ਸਾਰੇ ਨੂੰ ਸਾਰੇ ਪੈ ਜਾਂਦੇ, ਹਾਂ ਹਾਂ ਹੂੰ
ਨੈਸ਼ਨਲਿਸਟ ਸਟਾਈਲ ਹੈ ਜਿਹੜੀ, ਉਹ ਇਕੱਲੇ ਨੂੰ ਸਾਰਾ ਹੁੰਦਾ। ਇਹ ਇਕੱਲੇ ਨੂੰ ਸਾਰੇ ਵਾਲਾ ਕੰਮ ਸੀ। ਇੱਕ ਪਾਸੇ ਅਕਾਲੀ ਦਲ ਕੌਡੀ ਪਾ ਰਿਹਾ ਸੀ, ਉਹਨੂੰ ਫੜਨ ਵਾਲੇ ਸਾਰੇ ਸੀ।
ਤੇ ਮਤਲਬ ਸੁਖਬੀਰ ਬਾਦਲ ਰੇਡ ਜਿੱਤ ਗਏ ਤੇ ਉਹ ਤਾਂ ਡਾਇਨਾਸੌਰ ਲਈ ਫਿਰਦੇ ਹੁਣ, ਹੈ ਬਹੁਤ ਫੇਮਸ ਹੋ ਰਿਹਾ।
ਮੈਂ ਕਿਹਾ ਮੈਂ ਕਿਹਾ ਜੀ, ਮੈਂ ਕਿਹਾ ਦੇਖੋ, ਜਦੋਂ ਇਕੱਲੇ ਨੂੰ ਸਾਰਾ, ਜਦੋਂ ਸਾਰਿਆਂ ਲੱਤਾਂ ਫੜੀਆਂ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਫਿਰ ਝੋਟੇ ਵਾਂਗ ਖਿੱਚ ਕੇ ਲੈ ਗਏ ਸਾਰਿਆਂ ਨੂੰ ਪਾਲੇ ਤੱਕ, ਫਿਰ ਮੂੰਹ ਕੱਟ ਤੇ ਸਾਰਿਆਂ ਦੇ ਆ।
ਹਾਂ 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 ਹਾਂ। ਨਹੀਂ, ਉਹ ਤੁਸੀਂ ਦੇਖਿਆ ਡਾਇਨਾਸੌਰ ਜਿਹੜਾ?
ਕੀ ਹਰਪ੍ਰੀਤ ਸਿੰਘ ਕੀ ਦੂਜੇ ਤੀਜੇ ਮਗਰ ਹੀ ਆਉਂਦੇ ਸੀ ਮਿੱਟੀ 'ਚ ਖਿੱਚੇ ਨਾਲ।
ਹਾਂ
ਉਹ ਜਿਹੜੀ ਤੁਸੀਂ ਡਾਇਨਾਸੌਰ ਦੀ ਗੱਲ ਕਰਦੇ ਹੋ, ਕਹਿੰਦੇ ਸੀ ਨਾ ਕਿ ਡਾਇਨਾਸੌਰ ਪੰਜਾਬ 'ਚ ਆ ਸਕਦੇ ਨੇ, ਅਕਾਲੀ ਦਲ ਨਹੀਂ ਆ ਸਕਦੇ।
ਹਾਂ ਹੂੰ
ਉਹਨਾਂ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਤਾਂ ਆ ਗਏ।
ਹੂੰ
ਹੁਣ ਤੁਸੀਂ ਆਪਣਾ ਆਪਣਾ ਜਿਹੜੀ ਪੰਜਾਬ ਦੇ ਵਿੱਚ ਪੰਜ ਸਾਲ ਕਾਂਗਰਸ ਨੇ, ਚਾਰ ਸਾਲ ਝਾੜੂ ਨੇ ਜਿਹੜੀ ਲੁੱਟ ਮਚਾਈ ਹੈ, ਜਾਂ ਜਿਹੜਿਆਂ ਨੇ ਮਤਲਬ ਇਹ ਇਹ ਬਹੁਤ ਪੰਜਾਬ ਦਾ ਨੁਕਸਾਨ ਕਰਨ ਲਈ ਚਾਲਾਂ ਚੱਲੀਆਂ ਨੇ, ਉਹ ਸੁਚੇਤ ਰਹਿਣ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੱਥੇ ਡਿਵੈਲਪਮੈਂਟ ਦਾ, ਭਾਈਚਾਰਕ ਸਾਂਝ ਦਾ, ਪੰਜਾਬ ਦੇ ਵਿਜ਼ਨ ਦਾ, ਫਿਊਚਰ ਦਾ ਏਜੰਡਾ ਲੈ ਕੇ ਆਉਣਗੇ, ਉੱਥੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਹੂੰ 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 ਹੂੰ
ਤਾਂ ਹੀ ਮੈਂ ਕਹਿੰਦਾ ਵੀ ਡਾਇਨਾਸੌਰ ਆਉਣ ਨਾ ਆਉਣ, ਅਕਾਲੀ ਦਲ ਦਾ ਭਾਈ ਆ ਗਿਆ।
ਹੂੰ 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 ਨਾਲ ਹੀ ਲੈ ਕੇ ਆ ਰਹੇ ਨੇ।
ਫਿਰ ਉਹ ਚੱਲਦੀ ਨਾ ਕੱਲ੍ਹ ਦੀ ਵੀਡੀਓ ਵੀ ਡਾਇਨਾਸੌਰ ਦੇ ਗਲ 'ਚ ਗਲ 'ਚ ਪਾ ਕੇ ਸੰਗਲ ਲਿਆਂਦਾ, ਉਹ ਚਲੋ ਇੱਕ ਸੰਕੇਤ ਹੈ।
ਹਾਂ ਹਾਂ।